Hello guys, welcome to my channel. ਅੱਜ ਦਾ ਆਪਣਾ ਟੌਪਿਕ ਆ ਵਿਆਕਰਨ। ਵਿਆਕਰਨ ਕਿਸ ਨੂੰ ਆਖਦੇ ਹਨ? ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵਿਆਕਰਨ ਦੀ ਪਰਿਭਾਸ਼ਾ। ਉਸ ਤੋਂ ਬਾਅਦ ਆਪਾਂ ਕਰਾਂਗੇ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ। ਵਿਆਕਰਨ ਦਾ ਸੰਬੰਧ ਭਾਸ਼ਾ ਨਾਲ ਹੈ। ਕਿਸੇ ਵੀ ਭਾਸ਼ਾ ਨੂੰ ਲਿਖਣ, ਪੜ੍ਹਨ ਅਤੇ ਸਮਝਣ ਲਈ ਵਿਦਵਾਨਾਂ ਵੱਲੋਂ ਕੁਝ ਨਿਯਮ ਬਣਾਏ ਗਏ ਹਨ। ਉਹਨਾਂ ਦਾ ਸੰਗ੍ਰਹਿ ਹੀ ਵਿਆਕਰਨ ਅਖਵਾਉਂਦਾ ਹੈ। ਹੁਣ ਆਪਾਂ ਕਰਾਂਗੇ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ। ਵਿਆਕਰਨ ਦੇ ਤਿੰਨ ਮੁੱਖ ਭਾਗ ਮੰਨੇ ਗਏ ਹਨ। ਸਭ ਤੋਂ ਪਹਿਲਾਂ ਵਾ ਵਰਨਬੋਧ, ਦੂਸਰਾ ਵਾ ਸ਼ਬਦਬੋਧ, ਤੀਸਰਾ ਵਾ ਵਾਕਬੋਧ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵਰਨਬੋਧ ਕਿਸ ਨੂੰ ਕਿਹਾ ਜਾਂਦਾ ਹੈ। ਵਿਆਕਰਨ ਦੇ ਜਿਸ ਭਾਗ ਵਿੱਚ ਵਰਨਾਂ ਦੀ ਜਾਣਕਾਰੀ ਦਿੱਤੀ ਜਾਵੇ, ਉਸ ਨੂੰ ਵਰਨਬੋਧ ਕਿਹਾ ਜਾਂਦਾ ਹੈ। ਇਸ ਦੇ ਵਿੱਚ ਵਰਨਮਾਲਾ, ਵਰਨਵੰਡ, ਲਗਾ ਮਾਤਰਾ, ਲਗਾਖਰ ਦੇ ਨਿਯਮਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਲਗਾ ਅੱਖਰ ਕਿਹੜੇ ਕਿਹੜੇ ਹੁੰਦੇ ਹਨ। ਇਹ ਹੁੰਦੇ ਵਾ ਬਿੰਦੀ, ਅਧਕ, ਟਿੱਪੀ ਆਦਿ। ਵਰਨਮਾਲਾ ਕਿਹੜੀ ਕਿਹੜੀ ਹੁੰਦੀ ਆ? ਊੜੇ ਤੋਂ ਲੈ ਕੇ ਲੱਲੇ ਤਿੱਕਰ। ਵਰਨਵੰਡ ਕਿਹੜੇ ਹੁੰਦੇ ਆ? ਸਵਰ ਤੇ ਵਿਅੰਜਨ। ਸਵਰ ਦੇ ਵਿੱਚ ਆਉਂਦਾ ਆਪਣਾ ਊੜਾ, ਐੜਾ, ਈੜੀ। ਵਿਅੰਜਨ ਦੇ ਵਿੱਚ ਆਉਂਦਾ ਵਾ ਸੱਸੇ ਤੋਂ ਲੈ ਕੇ ਲੱਲੇ ਤਿੱਕਰ। ਤੇ ਲਗਾ ਮਾਤਰਾਵਾਂ ਕਿਹੜੀਆਂ ਹੁੰਦੀਆਂ ਆਪਣੀਆਂ? ਜਿਵੇਂ ਮੁਕਤਾ, ਬਿਹਾਰੀ ਆਦਿ। ਹੁਣ ਆਪਾਂ ਕਰਾਂਗੇ ਸ਼ਬਦਬੋਧ ਕਿਸ ਨੂੰ ਕਿਹਾ ਜਾਂਦਾ ਹੈ। ਵਿਆਕਰਨ ਦੇ ਜਿਸ ਭਾਗ ਵਿੱਚ ਸ਼ਬਦਾਂ ਬਾਰੇ ਜਾਣਕਾਰੀ ਦਿੱਤੀ ਜਾਵੇ, ਉਸ ਨੂੰ ਸ਼ਬਦਬੋਧ ਕਿਹਾ ਜਾਂਦਾ ਹੈ। ਇਸ ਦੇ ਵਿੱਚ ਆਪਣਾ ਆਉਂਦਾ ਵਾ ਸ਼ਬਦ ਬਣਤਰ, ਸ਼ਬਦ ਰਚਨਾ, ਸ਼ਬਦ ਸ਼੍ਰੇਣੀਆਂ ਆਦਿ ਦੀ ਵਿਆਖਿਆ ਕੀਤੀ ਜਾਂਦੀ ਹੈ। ਹੁਣ ਆਪਾਂ ਕਰਾਂਗੇ ਵਾਕਬੋਧ ਕਿਸ ਨੂੰ ਕਿਹਾ ਜਾਂਦਾ ਹੈ। ਵਿਆਕਰਨ ਦੇ ਜਿਸ ਭਾਗ ਵਿੱਚ ਵਾਕ ਬਾਰੇ ਜਾਣਕਾਰੀ ਦਿੱਤੀ ਜਾਵੇ, ਉਸ ਨੂੰ ਵਾਕਬੋਧ ਕਿਹਾ ਜਾਂਦਾ ਹੈ। ਵਾਕਬੋਧ ਵਿੱਚ ਵਾਕਵੰਡ, ਵਾਕ ਬਣਤਰ, ਵਿਸ਼ਰਾਮ ਚਿੰਨ੍ਹ ਆਦਿ ਨਿਯਮਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਇਹ ਵਾ ਆਪਣੀ ਅੱਜ ਦੀ ਵੀਡੀਓ। ਧੰਨਵਾਦ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਹੋਰ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ।